ਪਿਆਰੇ ਦੋਸਤੋ, ਪਿਆਰ ਸਾਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਦਾਸ ਵੱਲੋਂ ਹੱਥ ਬੰਨ੍ਹ ਕੇ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ, ਬੇਨਤੀ ਹੈ ਕਿ ਪੰਦਰਾਂ ਅਕਤੂਬਰ ਨੂੰ ਪਿੰਡ ਬਹਿਬਲ ਅਤੇ ਸਰਾਵਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੋਈ ਬੇਅਦਬੀ ਦੇ ਸੰਬੰਧੀ ਸ਼ਹੀਦ ਹੋਏ ਦੋ ਸ਼ਹੀਦਾਂ ਦੀ ਯਾਦ ਮਨਾਈ ਜਾ ਰਹੀ ਹੈ ਤੇ ਇਸ ਵਾਰ ਜ਼ਰੂਰ ਹੁੰਮ ਹੁਮਾ ਕੇ ਹਾਜ਼ਰੀ ਲਵਾਇਓ, ਪਹੁੰਚਿਓ। ਤੁਹਾਡੇ ਨਾਲ ਇਸ ਕੇਸ ਸੰਬੰਧੀ ਕੋਈ ਜ਼ਰੂਰੀ ਵਿਚਾਰਾਂ ਵੀ ਉੱਥੇ ਕਰਨੀਆਂ ਤੇ ਮੇਰੀ ਤੁਹਾਨੂੰ ਇਹੀ ਅਪੀਲ ਆ, ਉਹਨਾਂ ਸ਼ਹੀਦਾਂ ਦੇ ਪ੍ਰਤੀ ਸ਼ਰਧਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਤੀ ਸਤਿਕਾਰ, ਇਹ ਦੋ ਚੀਜ਼ਾਂ ਦਿਲ ਵਿੱਚ ਲੈ ਕੇ ਜ਼ਰੂਰ ਆਇਓ। ਤੇ ਅਗਲੀ ਜਿਹੜੀ ਅਗਲਾ ਪ੍ਰੋਗਰਾਮ ਜਿਹੜਾ ਹੈਗਾ ਤੁਹਾਡੇ ਨਾਲ ਉੱਥੇ ਹੀ ਸਾਂਝਾ ਕਰਾਂਗੇ ਤੇ ਜ਼ਰੂਰ ਹਾਜ਼ਰੀ ਲਵਾਇਓ। ਤੁਸੀਂ ਕਹਿੰਦੇ ਸਾਨੂੰ ਪਤਾ ਨਹੀਂ ਲੱਗਦਾ, ਤੁਹਾਨੂੰ ਮੈਂ ਦੱਸ ਦਿੱਤਾ, ਪਹਿਲਾਂ ਦੱਸਤਾ ਵੀ ਪੰਦਰਾਂ ਤਰੀਕ ਨੂੰ ਜ਼ਰੂਰ ਉੱਥੇ ਪਹੁੰਚਿਓ। ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਾਂਗੇ, ਉਹਨਾਂ ਦਾ ਅੱਗੇ ਕੀ ਫੈਸਲਾ ਲੈਣਾ, ਉਹਦੇ ਮੁਤਾਬਕ ਫਿਰ ਅੱਗੇ ਰਣਨੀਤੀ ਕੀ ਹੈ, ਉਹ ਤੁਹਾਡੇ ਨਾਲ ਸਾਰੀ ਸਾਂਝੀ ਕੀਤੀ ਜਾਊਗੀ। ਤਿੰਨ ਮੌਤਾਂ ਨੇ ਪੰਜਾਬ ਨੂੰ, ਪੰਜਾਬੀਆਂ ਨੂੰ ਝੰਜੋੜ ਦਿੱਤਾ, ਜਿਨ੍ਹਾਂ 'ਚ ਸਰਪੰਚ ਕਲਕੱਤਾ, ਮੁੰਡਾ ਆਪਣਾ ਗਾਇਕ ਰਾਜਵੀਰ ਜਵੰਦਾ ਤੇ ਤੀਜਾ ਮੁੰਡਾ ਵਰਿੰਦਰ ਘੁੰਮਣ। ਪਰਮਾਤਮਾ ਉਹਨਾਂ ਵਿਛੜ ਚੁੱਕੀਆਂ ਰੂਹਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਹੁਣ ਕਲਕੱਤੇ ਸਰਪੰਚ ਦੇ ਪਰਿਵਾਰ ਨੇ ਪਰਸੋਂ ਜਿਹੜਾ ਫੈਸਲਾ ਕੀਤਾ, ਵੇਖੋ ਪਰਿਵਾਰ ਦਾ ਫੈਸਲਾ, ਸਾਨੂੰ ਉਹਦੇ ਉੱਤੇ ਮਾੜਾ ਨਹੀਂ ਬੋਲਣਾ ਚਾਹੀਦਾ। ਜਿਹਦਾ ਜਵਾਨ ਪੁੱਤ ਗਿਆ ਹੋਵੇ ਉਹਨੂੰ ਪੁੱਛ ਕੇ ਦੇਖੋ ਕੀ ਬੀਤਦੀ ਹੈ। ਤੁਹਾਡਾ ਇੱਕ ਮਾੜਾ ਕਮੈਂਟ ਕਰਨ ਦੇ ਨਾਲ ਕੁਛ ਨਹੀਂ ਜਾਂਦਾ। ਕੁਛ ਲੋਕ, ਮੈਂ ਕੁਛ ਦੀ ਗੱਲ ਕਰਦਾ, ਬਹੁਤ ਕਈ ਲੋਕ ਦਿਲੋਂ ਹਮਦਰਦੀ ਲੈ ਕੇ ਜਾਂਦੇ ਆ। ਆਪਾਂ ਸਾਰੇ ਉੱਥੇ, ਮੈਂ ਵੀ ਗਿਆ, ਸਾਰਿਆਂ ਨੂੰ ਚਾਹੀਦਾ ਸੀ ਵੀ ਇਸ ਕਤਲ ਦੀ ਅਸਲੀਅਤ ਬਾਹਰ ਆਉਣੀ ਚਾਹੀਦੀ ਹੈ, ਲੋਕਾਂ ਨੂੰ ਸੱਚਾਈ ਪਤਾ ਲੱਗਣੀ ਚਾਹੀਦੀ ਹੈ। ਸਾਡੀ ਵੀ ਮੰਗ ਸੀ, ਪਰਿਵਾਰ ਦੇ ਨਾਲ ਇਹੋ ਹੀ ਮੰਗ ਰੱਖੀ ਸੀ। ਪਰ ਕੁਛ ਲੋਕ ਮੋਢੇ ਤਲਾਸ਼ਦੇ ਰਹਿੰਦੇ ਆ ਵੀ ਆਪਾਂ ਆਪਦੀ ਬੰਦੂਕ ਰੱਖ ਕੇ ਕਦੋਂ ਪੜਾਕਾ ਪਾਉਣਾ, ਉਹ ਜਿਹੜਾ ਸਾਡੇ ਵਾਸਤੇ ਚੰਗਾ ਨਹੀਂ ਹੈ। ਆਪਣੇ ਆਪਣੇ ਹਰੇਕ ਦੇ ਮਸਲੇ ਆ ਤੇ ਇਹੋ ਜਿਹੀਆਂ ਜਗ੍ਹਾ ਆਪਣੇ ਮਸਲਿਆਂ ਵਾਸਤੇ ਨਾ ਲੱਭਿਆ ਕਰੋ। ਪ੍ਰਮਾਤਮਾ ਬੇਅੰਤ, ਪਤਾ ਨਹੀਂ ਤੁਹਾਡੇ ਵੱਲ ਨੂੰ ਕਦੋਂ ਉਹਨੇ ਮੂੰਹ ਕਰ ਲੈਣਾ। ਜਦੋਂ ਤੁਸੀਂ ਕਿਸੇ ਦੇ ਸੱਥਰ ਤੇ ਆਪਣੇ ਮਸਲੇ ਦਿਲ 'ਚ ਲੈ ਕੇ ਉੱਥੇ ਭੜਕਾਉਣ ਦੀ, ਉੱਥੇ ਇਹ ਕੁਛ ਹੀ ਹੋਇਆ, ਪਰਿਵਾਰ ਬਹੁਤ ਕੁਛ ਦੇਖੀ ਜਾਂਦਾ ਸੀ, ਕਿਉਂਕਿ ਨਿਆਣੇ ਨਹੀਂ ਹੈ, ਪਰਿਵਾਰ ਬਹੁਤ ਚਿਰ ਦਾ ਇਹ ਚੀਜ਼ ਨਾਲ ਨਿਪਟ ਰਿਹਾ ਸੀ ਇਹਨਾਂ ਚੀਜ਼ਾਂ ਨਾਲ, ਕਿਉਂਕਿ ਬੱਚੇ ਨਹੀਂ ਸਨ, ਪਰਿਵਾਰ ਕੋਈ ਏਡਾ ਅਣਜਾਣ ਨਹੀਂ ਸੀ, ਉਹ ਦੇਖੀ ਜਾ ਰਿਹਾ ਸੀ ਵੀ ਇੱਥੇ ਕੀ ਕੁਛ ਹੋ ਰਿਹਾ। ਅੱਕ ਕੇ ਫੈਸਲਾ ਲਿਆ ਉਹਨਾਂ ਨੇ। ਹੁਣ ਤੁਸੀਂ ਗਾਲਾਂ ਕੱਢੀ ਜਾਂਦੇ ਹੋ, ਵਿਕ ਗਏ ਜੀ। ਯਾਰ ਕਿਹੜਾ ਬੰਦਾ ਕੋਈ ਕਿਸੇ ਦੇ ਪੁੱਤ ਦੀ ਕੀ ਕੀਮਤ ਦੇ ਸਕਦਾ ਕੋਈ?
ਜੇ ਤਾਂ ਭਾਈ ਤੁਸੀਂ ਕੱਲ੍ਹ ਨੂੰ ਕੋਈ ਇਹੋ ਜਿਹੀ ਚੀਜ਼ ਤੇ ਕੀਮਤ ਲੈ ਸਕਦੇ ਹੋ, ਫਿਰ ਉਹਨਾਂ ਨੂੰ ਕਹਿ ਲਓ। ਨਹੀਂ, ਰੱਬ ਦੇ ਵਾਸਤੇ ਉਹ ਉਹ ਮਾਂ ਉੱਥੇ ਜਿਹੜੀ ਉਹ ਭੈਣ ਦੁਖੀ, ਉਹ ਬੈਠੇ ਪਰਿਵਾਰ, ਉਹਨਾਂ ਤੇ ਰਹਿਮ ਕਰੋ ਯਾਰ। ਉਹ ਬਹੁਤ ਕੁਝ ਦੇਖੀ ਜਾਂਦੇ ਸੀ ਉੱਥੇ। ਠੀਕ ਹੈ, ਕੁਝ ਲੋਕ ਦਿਲੋਂ ਗਏ ਸੀ, ਜਿਹੜੇ ਲੋਕ ਉੱਥੇ ਗਏ ਉਹ ਪਤਾ ਹੀ ਹੈ ਸਭ ਨੂੰ, ਤੇ ਕਿਹੜੇ ਲੋਕ ਉੱਥੇ ਖੱਲਲ ਪਾਉਣ ਵਾਲੇ ਉਹ ਵੀ ਸਭ ਨੂੰ ਪਤਾ। ਜੇਕਰ ਇਹਨਾਂ ਲੋਕਾਂ ਦਾ ਤੁਹਾਨੂੰ ਆਪਦਾ ਪਿਛੋਕੜ ਇਹਨਾਂ ਦਾ ਪਤਾ ਲੱਗ ਗਿਆ ਨਾ, ਤਾਂ ਤੁਸੀਂ ਇਹਨਾਂ ਦੇ ਨੇੜੇ ਖੜ੍ਹਨ ਤੋਂ ਵੀ ਕੰਨੀ ਕਤਰਾਉਣਾ, ਕਿਉਂਕਿ ਇਸ ਲਾਈਨ ਦੇ ਵਿੱਚ ਬਹੁਤ ਯਾਰ ਮਾਰ ਅੱਜ ਤੱਕ ਦੀਆਂ ਹਜ਼ਾਰਾਂ ਸਟੋਰੀਆਂ ਸਾਡੇ ਕੋਲੇ, ਮੇਰੇ ਕੋਲੇ ਪਈਆਂ, ਕਿਹਨੇ ਕਿਹਦੇ ਨਾਲ ਯਾਰ ਮਾਰ ਕੀਤੀ ਹੈ, ਕਿਹਨੇ ਕਿੱਥੇ ਕੀਤੀ ਹੈ। ਤੇ ਅੱਜ ਜਿਹੜੇ ਤੁਹਾਡੇ ਉਹ ਹਮਦਰਦੀ ਬਣੇ ਫਿਰਦੇ ਆ ਨਾ, ਕਿਤੇ ਚਿੱਠੇ ਖੁੱਲਣ ਲੱਗ ਗਏ, ਇਹਨਾਂ ਨੇ ਤਾਂ ਧੀਆਂ ਭੈਣਾਂ ਨਹੀਂ ਬਖਸ਼ੀਆਂ ਅਗਲੇ ਦੀਆਂ, ਬਾਕੀ ਕੀ ਗੱਲਾਂ ਕਰੋਗੇ ਤੁਸੀਂ? ਇਹ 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 ਲੋਕਾਂ ਨੇ ਇੱਕ ਫਿਤਰਤ ਬਣਾ ਲਈ ਆ। ਵਕਤ ਆਉਣ ਤੇ ਤੁਹਾਡੇ ਨਾਲ ਸਭ ਕੁਝ ਸਾਂਝਾ ਕਰਾਂਗੇ। ਹੁਣ ਮੈਂ ਅੱਜ ਗੱਲ ਕਰਨ ਲੱਗਾ ਸੀ, ਤੁਹਾਡੇ ਨਾਲ ਪਿਛਲੀ ਵੀਡੀਓ ਜ਼ਿਕਰ ਕੀਤਾ ਸੀ ਵੀ ਕ੍ਰਾਈਮ ਹੋਣਾ, ਉਹਦੇ ਬਾਰੇ ਪਹਿਲਾਂ ਸੁਚੇਤ ਹੋ ਜਾਣਾ, ਉਹਨੂੰ ਸਿਆਣਪ ਕਹੀਦੀ ਆ। ਜਿਹੜੇ ਸਾਡੇ ਨਾਲੋਂ ਜਿਹੜੇ ਵਪਾਰੀ ਲੋਕ ਕਿਉਂ ਸਾਡੇ ਨਾਲੋਂ ਸਮਝਦਾਰ ਆ, ਕਿਉਂ ਸਾਡੇ ਨਾਲੋਂ ਅੱਗੇ ਆ, ਕਿਉਂ ਤਰੱਕੀ 'ਚ ਨੇ, ਉਹਦਾ ਕਾਰਨ ਹੈ ਸਾਡਾ ਕੀ ਫਿਤਰਤ ਹੁੰਦੀ ਹੈ। ਮੈਂ ਇੱਕ ਘਟਨਾ, ਦੋ ਘਟਨਾ ਮੈਂ ਆਪਦੇ ਡਿਊਟੀ ਦੇ ਦੌਰਾਨ ਤੁਹਾਡੇ ਨਾਲ ਜ਼ਿਕਰ ਕਰੂੰਗਾ। ਮੈਂ ਸਿਟੀ ਕਿਸ ਥਾਣੇ 'ਚ ਤਾਇਨਾਤ ਸੀ। ਜੇ ਪਿੰਡ 'ਚ ਅਸੀਂ ਕਿਸੇ ਦੇ ਘਰੇ ਚਲੇ ਗਏ ਆ, ਵਰਦੀ ਪਾਈ ਹੈ, ਚਾਹ ਪਾਣੀ ਪੀਤਾ, ਤੇ ਪਤਾ ਕੀ ਕਹਿਣਾ, ਆ ਮਾੜਾ ਜਿਹਾ ਸਾਡੇ ਜਵਾਕ ਨੂੰ ਦਬਕਾ ਮਾਰ ਦਿਓ ਜੀ। ਉਹ ਬੱਚੇ ਨੂੰ ਦਬਕਾ ਤਾਂ ਮਰਵਾ ਲਓਗੇ ਤੁਸੀਂ, ਪਰ ਉਹ ਬੱਚੇ ਦੇ ਮਨ ਦੇ ਵਿੱਚ ਪੁਲਿਸ ਦੇ ਪ੍ਰਤੀ ਕਿਹੋ ਜਿਹਾ ਅਕਸ ਬਣੂਗਾ? ਕਿਉਂਕਿ ਕੁਝ ਫਿਲਮਾਂ ਨੇ ਜਿਹੜਾ ਵਰਦੀ ਦਾ ਅਕਸ ਬਹੁਤ ਵਿਗਾੜ ਕੇ ਪੇਸ਼ ਕੀਤਾ। ਉਹ ਜਿਹੜਾ ਜਦੋਂ ਬੱਚਾ ਫਿਲਮਾਂ ਦੇ ਵਿੱਚ ਵਰਦੀ ਨੂੰ ਦੇਖਦਾ, ਉਹ ਵੱਡਾ ਹੋ ਕੇ ਦਿਮਾਗ 'ਚ ਉਹ ਕੁਛ ਹੀ ਲਈ ਜਾਂਦਾ। ਤੇ ਜੇ ਕਿਸੇ ਜ਼ਿਮੀਂਦਾਰ ਪਰਿਵਾਰ, ਜੇ ਸਾਡਾ ਆਪਦਾ ਕੋਈ ਯਾਰ ਮਿੱਤਰ, ਉਹਨੇ ਕਹਿਣਾ ਸਾਡੇ ਸੀਰੀ ਨੂੰ ਦਬਕਾ ਮਾਰਦੀ। ਇਹ ਸਾਡੀਆਂ ਆਦਤਾਂ ਬਣ ਚੁੱਕੀਆਂ ਇਹੋ ਜਿਹੀਆਂ। ਮੇਰੇ ਇੱਕ ਦੋਸਤ ਸੀ, ਉਹਨਾਂ ਦੀ ਆੜ੍ਹਤ ਵੀ ਆ ਤੇ ਉਹਨਾਂ ਦਾ ਸ਼ੈਲਰ ਵੀ ਆ। ਉਹਨਾਂ ਦੇ ਕੰਮ ਕਰਦਾ ਆੜ੍ਹਤ ਤੇ ਇੱਕ ਬੰਦਾ ਸੱਠ ਸੱਤਰ ਹਜ਼ਾਰ ਰੁਪਈਆ ਲੈ ਕੇ ਤੇ ਮੁੜ ਕੇ ਕੰਮ ਤੇ ਉਹਨੂੰ ਹਟ ਗਿਆ, ਜਵਾਬ ਦੇ ਗਿਆ, ਭੱਜ ਗਿਆ ਕਹਿ ਲਓ।
ਉਹ ਮੈਨੂੰ ਕਹਿੰਦਾ ਯਾਰ ਆਪਣੇ ਇੱਕ ਨਾ ਤਾਂ ਪੈਸੇ ਦਿੰਦਾ ਨਾ ਕੰਮ ਤੇ ਆਉਂਦਾ, ਤੇ ਮੈਂ ਦਰਖਾਸਤ ਦੇਣੀ ਆ, ਤੇ ਮਾੜਾ ਜਿਹਾ ਬੁਲਾ ਕੇ ਤੁਸੀਂ ਇਹਨੂੰ ਸਮਝਾਓ। ਚਲੋ ਇਹੀ ਹੁੰਦਾ ਥੋੜ੍ਹਾ ਬਹੁਤਾ ਘੂਰ ਘੱਪ ਦਿਓ ਵੀ ਚੱਲ ਸਾਡੇ ਕੰਮ ਤੇ ਆ ਜੇ, ਸਾਡਾ ਕੰਮ ਨਹੀਂ ਚੱਲਦਾ ਇਹਦੇ ਬਿਨਾਂ। ਚਲੋ ਜੀ ਉਹ ਦਰਖਾਸਤ ਦੇ ਕੇ ਅਸੀਂ ਉਹ ਬੁਲਾ ਲਿਆ ਬੰਦਾ। ਹੁਣ ਬਾਊ ਮੇਰੀ ਉਮਰ ਦਾ ਸੀ, ਮੇਰਾ ਹੀ ਸੱਜਣ ਮਿੱਤਰ ਹੈ। ਉਹਨਾਂ ਦੇ ਪਿਓ ਦੀ ਸਿਆਣਪ ਦੇਖੋ। ਉਹ ਸ਼ਾਮ ਨੂੰ ਮੇਰੇ ਕੋਲੇ ਆ ਗਿਆ ਵੱਡਾ ਬਾਊ। ਮੈਨੂੰ ਤਾਂ ਇਹਨੂੰ ਕਾਹਤੋਂ ਲੈ ਆਏ? ਮੈਂ ਕਿਹਾ ਤੁਹਾਡੇ ਬੇਟੇ ਨੇ ਦਰਖਾਸਤ ਦਿੱਤੀ ਸੀਗੀ ਵੀ ਆਹ ਰੌਲਾ। ਉਹਦਾ ਨਾ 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 ਕਹਿੰਦਾ ਇਹਨੂੰ ਛੱਡ ਹੁਣੇ। ਮੈਂ ਕਿਹਾ ਜੀ ਉਹ ਗੁੱਸਾ ਨਾ ਕਰੇ, ਤੇ ਮੈਂ ਮੈਂ ਕਿਹਾ ਜੀ ਫਿਰ ਲਿਖ ਕੇ ਦੇ ਜਾਓ ਵੀ ਅਸੀਂ ਦਰਖਾਸਤ ਤੇ ਕੋਈ ਕਾਰਵਾਈ ਨਹੀਂ ਕਰਾਉਣੀ ਚਾਹੁੰਦੇ, ਤੇ ਲੈ ਜਾਓ, ਸਾਨੂੰ ਕੋਈ ਨਹੀਂ। ਚਲੋ ਉਹਦੇ ਲਿਖਾ ਮੈਥੋਂ ਜਿਹੜਾ ਕੋਈ ਸਤਪਾਲ ਲਿਖਾਉਣਾ ਤੇ ਇਹ ਦੇ ਮੈਨੂੰ, ਮੈਂ ਲੈ ਕੇ ਜਾਣਾ। ਚਲੋ ਮੈਂ ਨਾ ਅਗਲੇ ਦਿਨ ਦੁਕਾਨ ਤੇ ਗਿਆ ਉਹਨਾਂ ਦੇ ਉੱਥੇ, ਕਿ ਮੈਨੂੰ ਕੰਮ ਸੀਗਾ। ਬਾਊ ਜੀ ਵੱਡੇ ਬੈਠੇ ਤੇ ਉਹ ਵੀ ਉੱਥੇ ਬੈਠਾ ਮੁੰਡਾ। ਮੈਂ ਬਾਊ ਜੀ ਨਿਬੜ ਗਿਆ। ਕਹਿੰਦਾ ਯਾਰ ਛੱਡ, ਸਾਡਾ ਵਰਕਰ ਆ, ਪੈਸੇ ਦੀ ਲੋੜ ਹੋਊ ਅਸੀਂ ਜਵਾਬ ਦੇ ਬੈਠੇ ਹੋਵਾਂਗੇ, ਲੈ ਗਿਆ ਲੋੜ ਸੀ, ਉਹਦੇ ਸਾਹਮਣੇ ਮੂੰਹ ਤੇ ਗੱਲਾਂ ਕਹੀਆਂ ਇਹ। ਕਹਿੰਦਾ ਫਿਰ ਕੀ ਹੋ ਗਿਆ, ਸਾਡਾ ਹੀ ਬੱਚਾ। ਬਾਊ ਨੇ ਉਹਨੂੰ ਸ਼ੈਲਰ ਦੇ ਚੌਲਾਂ ਦੇ ਕੋਈ ਸੈਂਪਲ ਦਿੱਤੇ ਤੇ ਉਹਨੂੰ ਤੋਰਤਾ, ਤੇ ਬਾਅਦ ਚ ਮੇਰੇ ਨਾਲ ਗੱਲ ਕੀਤੀ ਜਿਹੜੀ। ਮੈਨੂੰ ਕਹਿੰਦੇ ਵੀ ਸਤਪਾਲ ਕੀ ਕਰਦਾ ਤੂੰ ਇਹਨੂੰ, ਵੱਧ ਤੋਂ ਵੱਧ ਚਾਰ ਇਹਦੇ ਮਾਰ ਦਿੰਦਾ, ਤੇ ਤੂੰ ਅੱਗੇ ਤੇ ਪਰਚਾ ਦੇ ਦਿੰਦਾ, ਇਹ ਜੇਲ੍ਹ ਚਲਿਆ ਜਾਂਦਾ। ਕਹਿੰਦਾ ਜੇਲ੍ਹ ਜਾ ਕੇ ਇਹਨੇ ਭੁੱਲਣਾ ਨਹੀਂ ਸੀ ਵੀ ਮੈਨੂੰ ਇਹਨਾਂ ਨੇ ਜੇਲ੍ਹ ਭਜਾਇਆ ਪਹੁੰਚਾਇਆ। ਉੱਥੇ ਜਾ ਕੇ ਕਹਿੰਦਾ ਨੇ ਕਿਸੇ ਮਾੜੇ ਬੰਦੇ ਨਾਲ ਹੀ ਰਲਣਾ ਸੀ, ਜੇਲ੍ਹ 'ਚ ਕਿਸੇ ਮਾੜੇ ਬੰਦੇ ਨਾਲ ਇਹ ਯਾਰੀ ਲਾਉਂਦਾ, ਇਹਨੇ ਨਫ਼ਰਤ ਦਿਲ 'ਚ ਹੋਰ ਪਾਲੀ ਜਾਣੀ ਸੀ, ਹੋਰ ਪਾਲੀ ਜਾਣੀ ਸੀ। ਕੱਲ੍ਹ ਨੂੰ ਇਹ ਸਾਡਾ ਕੋਈ ਬੱਚਾ ਚੁਕਵਾ ਦਿੰਦਾ ਵੀ ਤਕੜੇ ਬਾਊ ਆ, ਪੈਸੇ ਲੈਨੇ ਆ। ਕਹਿੰਦਾ ਅੱਜ ਸੱਤਰ ਗਿਆ, ਹੋ ਸਕਦਾ ਸੱਤਰ ਲੱਖ ਦੇ ਕੇ ਖਹਿੜਾ ਛਡਾਉਂਦੇ, ਹੋ ਸਕਦਾ ਤਾਂ ਬੱਚਾ ਗਵਾ ਲੈਂਦੇ। ਕਹਿੰਦਾ ਨਫ਼ਰਤ ਲੈ ਕੇ ਜਾਣਾ ਸੀ ਨਾ ਜੇਲ੍ਹ 'ਚ, ਉਹੀ ਤਾਣਾ ਬਾਣਾ ਬੁਣੀ ਜਾਣਾ ਸੀ। ਕਹਿੰਦਾ ਹੁਣ ਕੀ ਹੈ, ਮੁੰਡੇ ਨੇ ਇਹਨੂੰ ਫੜਾ ਲਿਆ, ਮੈਂ ਛਡਾ ਲਿਆਂਦਾ, ਮੇਰਾ ਅਹਿਸਾਨਮੰਦ ਹੋ ਗਿਆ ਇਹ। ਕਹਿੰਦਾ ਅੱਜ ਇਹਨੂੰ ਸੈਂਪਲ ਦੇ ਕੇ ਕਹਿੰਦਾ ਗੁਜਰਾਤ ਨੂੰ ਤੋਰਤਾ ਹੈ, ਦੋ ਸੈਂਪਲ ਵੀ ਇਹ ਪਾਸ ਕਰਾ ਲਿਆ ਆ, ਇਹਦੇ ਪੈਸੇ ਕਹਿੰਦਾ ਨਿਕਲੇ ਆਏ, ਇਹਦੇ ਕੀ ਇਹਦਾ ਦੁੱਗਣੇ ਤਿੱਗਣੇ ਨਿਕਲੇ ਆਉਣੇ ਆ। ਕਹਿੰਦਾ ਮੁੜ ਕੇ ਤੋਂ ਪੈਸੇ ਲੈਣੇ ਵੀ ਨਹੀਂ, ਇਹਨੂੰ ਛੱਡਣੇ ਇੱਥੇ ਬਿਠਾ ਕੇ ਵੀ ਆ ਕਾਕਾ ਤੇਰੇ ਕਾਂਟਾ ਮਾਰਤਾ, ਤੇ ਭੱਜ ਭੱਜ ਕੇ ਕਹਿੰਦਾ ਕੰਮ ਕਰੂਗਾ ਹੁਣ। ਕਹਿੰਦਾ ਜਿਹੜੇ ਸਿੰਪਲ ਲੈ ਕੇ ਚੱਲਿਆ ਪਾਸ ਕਰਾ ਕੇ ਮੁੜੂਗਾ, ਭਲਾ ਦਸਾਂ ਦਿਨਾਂ ਨੂੰ ਮੁੜੇ, ਭਲਾ ਹਫ਼ਤੇ ਨੂੰ ਆਵੇ। ਤੇ ਫੜਾ ਕੇ ਆਂਦਾ ਨੂੰ ਸਾਨੂੰ ਕੀ ਮਿਲਣਾ ਸੀ, ਜੇਲ੍ਹ 'ਚ ਭੇਜ ਕੇ ਇਹਨੂੰ ਅਸੀਂ ਦੁਸ਼ਮਣੀ ਖੜੀ ਕਰ ਲੈਣੀ ਸੀ ਆਪਦੀ, ਆਪਦੇ ਬੱਚੇ ਦਾਅ ਤੇ ਲਾ ਦੇਣੇ ਸੀ।
ਸੋਚ ਦੇਖੋ ਵਪਾਰੀ ਬਾਣੀਏ ਦੀ ਤੇ ਜੱਟ ਦੀ ਸੋਚ ਦਾ ਫਰਕ। ਤੇ ਸਾਡੇ ਕੀ ਹੁੰਦਾ, ਸਾਡੇ ਸੀਰੀ ਨੂੰ ਦਬਕਾ ਮਾਰ ਦਿਓ ਜੀ, ਇੱਕ ਮਾੜਾ ਜਿਹਾ ਡਰਿਆ ਰਹੂਗਾ। ਇਹ ਚੀਜ਼ਾਂ ਸਾਡੇ 'ਚ ਨਹੀਂ ਨਿਕਲਦੀ ਨਹੀਂ ਨਿਕਲਦੀਆਂ। ਅਸੀਂ ਲੰਬੀ ਨਹੀਂ ਸੋਚਦੇ, ਅਸੀਂ ਜੋ ਸੋਚਦੇ ਹਾਂ ਉਹੀ ਕਰਦੇ ਹਾਂ। ਉਹ ਲੋਕ ਪਹਿਲਾਂ ਸੋਚਦੇ ਆ, ਫਿਰ ਕੁਛ ਕਰਦੇ ਆ। ਉਹ ਦਸਾਂ ਨਾਲ ਦਸ ਕਿਵੇਂ ਜੋੜਦੇ ਆ। ਦੋ ਐਗਜ਼ਾਮਪਲਾਂ ਮੈਂ ਤੁਹਾਡੇ ਨਾਲ ਜੇ ਇਹ ਸਾਂਝੀਆਂ ਕਰਨੀਆਂ ਸੀ ਵੀ ਸਾਨੂੰ ਸਿੱਖਣਾ ਚਾਹੀਦਾ ਇਸ ਕਮਿਊਨਿਟੀ ਤੋਂ। ਵਪਾਰੀ ਕਿਤੇ ਮਾਰੀ ਦਾ ਧਰਨਾ ਲਾਊਗਾ ਤੇ ਵਪਾਰੀ ਕਦੇ ਨਾ ਕਹੂਗਾ ਵੀ ਮੈਂ ਮਰ ਗਿਆ, ਘਾਟਾ ਪੈ ਗਿਆ, ਉਦੋਂ ਵੱਧ ਹੋਰ ਕੰਮ ਕਰ ਲੂ ਥੋੜਾ ਬਹੁਤਾ, ਪਰ ਕਿਸੇ ਕੋਲੇ ਜ਼ਾਹਰ ਨਹੀਂ ਕਰੂਗਾ ਵੀ ਮੈਂ ਉੱਜੜ ਗਿਆ, ਕਿਉਂਕਿ ਉਹਨਾਂ ਦੇ ਦਿਮਾਗ 'ਚ ਤੇ ਉਹਨਾਂ ਦੇ ਹੱਥਾਂ 'ਚ ਬਰਕਤ ਹੁੰਦੀ ਹੈ। ਮੇਰੇ ਪਿੰਡ 'ਚੋਂ ਤਾਇਆ ਜੀ ਲੱਗਦੇ ਆ ਲਾਲਾ ਸੁਖਦੇਵ ਰਾਜ ਜੀ। ਮੈਂ ਮੋਗਿਓਂ ਆਉਣਾ ਸੀ, ਉਹ ਦਫ਼ਤਰ ਲੱਗਾ ਹੁੰਦਾ ਸੀ ਤੇ ਸਾਡੇ ਸ਼ਾਮ ਨੂੰ ਬੱਸ ਆਉਂਦੀ ਹੁੰਦੀ ਸੀ, ਮੇਰੇ ਕੋਲੇ ਕਾਰ ਕਾਰ ਤੇ ਸੀ ਮੈਂ। ਤੇ ਮੈਂ ਜਦੋਂ ਮੰਡੀ 'ਚੋਂ ਸਬਜ਼ੀ ਲੈਣ ਲੱਗਿਆ ਤੇ ਉਹ ਵੀ ਉੱਥੇ ਸਮਾਨ ਲਈ ਖੜੇ ਤੇ ਮੈਨੂੰ ਉਹਦੇ ਜਾਣਾ ਭਤੀਜ ਪਿੰਡ, ਮੈਂ ਕਿਹਾ ਹਾਂਜੀ। ਕਹਿੰਦੇ ਯਾਰ ਮੈਨੂੰ ਵੀ ਲੈ ਚੱਲੀ ਨਾਲ। ਮੈਂ ਕਿਹਾ ਜੀ ਰੱਖ ਲਓ ਸਮਾਨ, ਆਪਾਂ ਥੋੜ੍ਹੀ ਬਹੁਤੀ ਆਪ ਸਬਜ਼ੀ ਲੈ ਲਈਏ ਫਿਰ ਚੱਲਦੇ ਹਾਂ। ਤੇ ਜਦੋਂ ਮੈਂ ਗੱਡੀ ਅਸੀਂ ਤੋਰ ਲਈ, ਕਹਿੰਦਾ ਰੁਕੀ, ਮੈਂ ਅਦਰਕ ਲਿਆ। ਮੈਂ ਸਾਡੇ ਪਿੰਡ ਦਾ ਵੀਹ ਰੁਪਈਆ ਵੀਹ ਰੁਪਈਏ ਕਿਰਾਇਆ ਹੁੰਦਾ ਸੀ ਬੱਸ ਦਾ, ਤੇ ਉਹਨੇ ਤੀਹ ਰੁਪਏ ਦਾ ਅਦਰਕ ਲਿਆ। ਦਸ ਰੁਪਈਏ ਸਮਾਨ ਦਾ ਕਿਰਾਇਆ ਤੇ ਵੀਹ ਉਹਨਾਂ ਦਾ ਆਪਦਾ, ਤੀਹ ਰੁਪਈਏ ਬਚੇ। ਤੇ ਮੈਂ ਕਿਹਾ ਤੈਂ ਪਹਿਲਾਂ ਨਹੀਂ ਲਿਆ ਤੇ ਹੁਣ ਜੇ? ਕਹਿੰਦੇ ਨਹੀਂ, ਉਹ ਕਿਰਾਏ ਵਾਸਤੇ ਤੀਹ ਰੱਖੇ ਸੀ। ਕਹਿੰਦੇ ਵੀ ਇਹ ਹੁਣ ਤੇਰੇ ਨਾਲ ਚੱਲਿਆ ਕਿਰਾਇਆ ਲੱਗਣਾ ਨਹੀਂ, ਤੇ ਇਹ ਤੀਹਾਂ ਦਾ ਮੈਂ ਅਦਰਕ ਲੈ ਲਿਆ। ਤੇ ਮੈਂ ਕਿਹਾ ਇਹਦਾ ਕੀ ਕਰੋਗੇ? ਕਹਿੰਦਾ ਦਸਾਂ ਰੁਪਈਆਂ ਦਾ ਅਦਰਕ ਘਰੇ ਵਰਤਾਂਗੇ ਤੇ ਵੀਹਾਂ ਦਾ ਤੀਹਾਂ ਦਾ ਮੈਂ ਵੇਚ ਦੇਣਾ। ਕਹਿੰਦਾ ਨਾਲੇ ਘਰੇ ਵਰਤ ਲਾਂਗੇ ਤੇ ਨਾਲੇ ਜਿਹੜਾ ਉੱਪਰਲਾ ਹੈਗਾ ਕਿਰਾਏ ਦਾ ਉਹਦੇ ਚੋਂ ਹੀ ਇਹ ਖਰਚਾ ਕੱਢ ਲੈਣਾ, ਤੇ ਪੰਜ ਸੱਤ ਰੁਪਈਏ ਕਹਿੰਦਾ ਹੋਰ ਐਕਸਟਰਾ ਨਾਲ ਜੋੜ ਕੇ ਜਾਊ। ਉਹਨੇ ਮੈਨੂੰ ਦੱਸੀ ਰਾਹ 'ਚ ਗੱਲ, ਕਹਿੰਦਾ ਤੀਹਾਂ ਦਾ ਅਦਰਕ ਲਿਆ, ਦਸਾਂ ਦਾ ਘਰੇ ਵਰਤਿਆ, ਤੀਹਾਂ ਦਾ ਫੇਰ ਵੇਚ ਲਿਆ। ਕਹਿੰਦਾ ਜੇ ਹੋਰ ਮਾੜਾ ਮੋੜ ਲੱਗ ਗਿਆ ਤਾਂ ਪੈਂਤੀਆਂ ਦਾ ਵੀ ਵੇਚ ਦੂੰ। ਕਹਿੰਦਾ ਤੁਸੀਂ ਮੈਨੂੰ ਦੱਸੋ ਵੀ ਵੀਹ ਰੁਪਈਆਂ ਨਾਲ ਕਦੇ ਪੰਦਰਾਂ ਰੁਪਈਏ ਤੁਸੀਂ ਰਲਦੇ ਇੱਕ ਘੰਟੇ 'ਚ ਦੇਖੇ ਆ? ਕਹਿੰਦਾ ਤੁਹਾਡੇ 'ਚ ਤੇ ਸਾਡੇ 'ਚ ਇਹੀ ਫਰਕ ਆ ਵੀ ਦਸਾਂ ਨਾਲ ਦਸ ਕਿਵੇਂ ਜੁੜਦੇ ਆ।
ਮੈਂ ਹੈਰਾਨ ਰਹਿ ਗਿਆ ਵੀ ਇੰਨੀ ਨਿੱਕੀ ਨਿੱਕੀ ਬਚਤ ਚੋਂ ਵੀ ਬਚਤ। ਆਪਾਂ ਲੋਕ ਕੋਈ ਦਸ ਵੀਹ ਸੌ ਰੁਪਈਏ ਨੂੰ ਕੋਈ ਸਮਝਦੇ ਕੁਝ ਨਹੀਂ, ਤੇ ਉਹ ਦਸਾਂ ਦੇ ਵਿੱਚੋਂ ਵੀ ਪੰਜ ਰੁਪਈਏ ਕਮਾਉਣ ਦੀ ਸਮਰੱਥਾ ਰੱਖਦੇ ਆ, ਵੀਹਾਂ ਦੇ ਵਿੱਚੋਂ ਤੀਹ ਬਣਾਉਣ ਦੀ ਸਮਰੱਥਾ ਰੱਖਦੇ ਆ। ਇਹ ਗੱਲਾਂ ਦੇਖਣ ਨੂੰ ਅਚਰਜ ਲੱਗਦੀਆਂ, ਪਰ ਜ਼ਿੰਦਗੀ 'ਚ ਕਾਮਯਾਬ ਹੋਣ ਦੀਆਂ ਇਹ ਤਰਤੀਬ ਹੈ। ਮਨ ਦੇ ਨਿਮਰਤਾ 'ਚ ਹੋਣਗੇ, ਕਦੇ ਨਾ ਬੋਲਣਗੇ ਫਾਲਤੂ, ਨਾ ਕਦੇ ਲੜਾਈ ਝਗੜੇ ਤੋਂ ਤਾਂ ਦੂਰ ਹੀ ਰਹਿਣਗੇ। ਤੇ ਅਸੀਂ ਵਿੱਚ ਜਾ ਕੇ ਫਸਣਾ। ਜੇ ਦੋ ਲੜੀ ਜਾਂਦੇ ਆ, ਪਹਿਲੀ ਗੱਲ ਵੇਖੀ ਜਾਣਾ ਤੇ ਬਾਅਦ ਜਾ ਕੇ ਵਿੱਚ ਅੜ ਜਾਣਾ ਐਵੇਂ। ਇਸ ਕਰਕੇ ਦੋਸਤੋ, ਕੁਛ ਚੀਜ਼ਾਂ ਸਾਨੂੰ ਕੁਛ ਵੀ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ। ਸੋਚਣ ਤੋਂ ਬਾਅਦ ਕੀਤਾ ਗਿਆ ਕੰਮ ਕਦੇ ਵੀ ਨਾ ਧੋਖਾ ਦੇਵੇ ਤੇ ਨਾ ਘਾਟਾ ਖਾਵੇ। ਹੁਣ ਜਿਹੜੀ ਪਹਿਲਾਂ ਮੈਂ ਤੁਹਾਨੂੰ ਗੱਲ ਦੱਸ ਕੇ ਹਟਿਆ, ਦੇਖੋ ਵੀ ਉਹਨਾਂ ਨੇ ਉਹ ਚੀਜ਼ ਨੂੰ ਸੋਚਿਆ ਇੱਕ ਕ੍ਰਾਈਮ ਨੂੰ ਮੁੱਖ ਰੱਖ ਕੇ ਵੀ ਇਸ ਬੰਦੇ ਨੂੰ ਅਸੀਂ ਫੜਾਵਾਂਗੇ, ਜੇਲ੍ਹ 'ਚ ਜਾਊਗਾ, ਜਾ ਕੇ ਸਾਡੇ ਬਾਅਦ ਖੱਤ ਪਊਗਾ, ਖੱਤ ਪੈ ਕੇ ਸਾਡੇ ਜਵਾਕ ਨਾ ਚੁਕਾ ਦੇਵੇ। ਹਾਲਾਂਕਿ ਹੋ ਸਕਦਾ ਨਾ ਕੁਛ ਵੀ ਨਾ ਹੁੰਦਾ, ਪਰ ਸੋਚ ਵੇਖੋ ਕਿੱਥੋਂ ਤੱਕ ਲੈ ਕੇ ਗਏ। ਇਹ ਫਰਕ ਤਾਂ ਹੁੰਦਾ ਹੀ ਆ। ਸਾਨੂੰ ਇਹ ਚੀਜ਼ਾਂ ਆਪਣੇ ਬੱਚਿਆਂ ਨੂੰ ਸਮਝਾਉਣੀਆਂ ਸਿਖਾਉਣੀਆਂ ਪੈਣਗੀਆਂ। ਅਗਲੀ ਵੀਡੀਓ ਤੁਹਾਡੇ ਨਾਲ ਕਰਾਂਗੇ। ਤੁਹਾਡੀ ਬਹੁਤ ਲੋਕ ਭਰਾਵਾਂ ਦੀ ਫੋਨ ਕਾਲਾਂ ਆਈਆਂ ਸੀ ਵੀ ਰਾਜੇ ਵੜਿੰਗ ਵਾਲਾ ਕਿੱਸਾ ਜਿਹੜਾ ਮਖੂ ਵਾਲਾ, ਉਹ ਆਪਾਂ ਅਗਲੀ ਵੀਡੀਓ ਵਿੱਚ ਜ਼ਿਕਰ ਕਰਾਂਗੇ ਵੀ ਐਡੇ ਵੱਡੇ ਲੋਕ ਬਣ ਕੇ ਤੇ ਕਿੰਨੇ ਛੋਟੇ ਸਾਬਤ ਹੋਏ, ਕਿੱਡੀ ਛੋਟੀ ਸੋਚ ਦੇ ਮਾਲਕ। ਮੈਂ ਤਾਂ ਪਹਿਲੀ ਵਾਰ ਦੇਖ ਕੇ ਹੈਰਾਨ ਰਹਿ ਗਿਆ ਯਾਰ ਆਪ ਖੁਦ। ਅਗਲੀ ਵੀਡੀਓ 'ਚ ਕਰਾਂਗੇ, ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਫੇਰ ਜਿਹੜੀਆਂ ਆਤਮਾਵਾਂ ਦੁਨੀਆ ਤੋਂ ਚਲੀਆਂ ਗਈਆਂ, ਪਰਮਾਤਮਾ ਉਹਨਾਂ ਨੂੰ ਆਪਦੇ ਚਰਨਾਂ 'ਚ ਨਿਵਾਸ ਦੇਵੇ। ਪੰਜਾਬ ਨੂੰ ਨਜ਼ਰ ਲੱਗੀ ਹੈ, ਪਤਾ ਨਹੀਂ ਕਿਹਦੀ ਲੱਗੀ ਹੈ। ਨੌਜਵਾਨੀ ਕੁਛ ਟਕਰਾਅ 'ਚ ਮਾਰੀ ਜਾ ਰਹੀ ਹੈ, ਕੁਛ ਇਸ ਤਰ੍ਹਾਂ ਮਾਰੀ ਜਾ ਰਹੀ ਹੈ, ਕੁਛ ਕਿਵੇਂ ਕਿਵੇਂ ਹੋ ਰਿਹਾ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ ਪੰਜਾਬ 'ਚ ਹੋ ਕੀ ਰਿਹਾ। ਸਾਰਿਆਂ ਨੂੰ ਪਿਆਰ ਸਹਿਤ ਸਤਿ ਸ੍ਰੀ ਅਕਾਲ।